ਅਸਲਾਮ ਅਲੈਕੁਮ। ਉਮੀਦ ਕਰਨੀ ਹੈ ਤੁਸੀਂ ਸਾਰੇ ਖੈਰੀਅਤ ਨਾਲ ਹੋਵੋਗੇ। Kamal Kaur ਦੇ ਕਤਲ ਕੇਸ 'ਚ ਪੁਲਿਸ ਦੀ ਹੋਈ ਵੱਡੀ ਪੇਸ਼ ਰਫਤ, ਅੰਮ੍ਰਿਤਪਾਲ ਮਹਿਰੋਂ ਨੂੰ ਇਸ ਕਤਲ ਦੇ ਵਿੱਚ ਜਿਹੜਾ ਵੈ ਉਹ ਫੜ ਲਿਆ ਗਿਆ ਹੈਗਾ ਵੈ। ਅੰਮ੍ਰਿਤਪਾਲ ਮਹਿਰੋਂ ਕੀ ਮੰਨ ਗਏ ਆ ਕਿ ਕਤਲ ਉਹਨੇ ਕੀਤਾ ਜਾਂ ਨਹੀਂ ਕੀਤਾ, ਇਸ ਦੇ ਬਾਰੇ ਅਸੀਂ ਅੱਜ ਦੀ ਵੀਡੀਓ ਦੇ ਵਿੱਚ ਜਾਣਾਂਗੇ। ਅਸੀਂ ਚੱਲ ਕੇ ਵੀਡੀਓ ਵੇਖਣੇ ਆ, ਫਿਰ ਕਰਨੇ ਆ ਉਸ ਤੇ ਵਿਚਾਰ।
ਬਹੁਤ ਵੱਡੀ ਖਬਰ ਹੈ, ਜਿਵੇਂ ਕਿ ਬਠਿੰਡਾ ਪੁਲਿਸ ਦਾ ਬਹੁਤ ਵੱਡਾ ਐਕਸ਼ਨ, ਯਾਨੀ ਅੰਮ੍ਰਿਤਪਾਲ ਸਿੰਘ ਮਹਿਰੋਂ ਨੂੰ ਕਮਲ ਕੇਸ ਦੇ ਵਿੱਚ ਚੱਕਿਆ ਗਿਆ। Kamal Kaur ਦੇ ਕੇਸ ਦੇ ਵਿੱਚ ਅੰਮ੍ਰਿਤਪਾਲ ਸਿੰਘ ਮਹਿਰੋਂ ਤੋਂ ਜਿਹੜੀ ਪੁੱਛ-ਦੱਸ ਹੋ ਰਹੀ ਹੈ, ਉਹਨੂੰ ਹਿਰਾਸਤ ਦੇ ਵਿੱਚ ਲੈ ਲਿਆ ਗਿਆ। ਕੀ ਉਹਨਾਂ ਨੇ ਕਤਲ ਕੀਤਾ, ਕਿ ਉਹ ਮੰਨ ਚੁੱਕੇ ਨੇ? ਪੂਰੀ ਵੀਡੀਓ ਤੁਹਾਡੇ ਸਾਹਮਣੇ ਧਰਾਂਗੇ, ਜਿਹੜੀ ਕਿ ਬਹੁਤ ਹੀ ਅਹਿਮ ਤੇ ਬਹੁਤ ਹੀ ਵੱਡੀ ਖਬਰ ਹੈ। ਪੰਜਾਬ ਦੇ ਵਿੱਚ ਪਹਿਲੇ ਸ਼ੱਕ ਦੇ ਦਾਇਰੇ ਦੇ ਵਿੱਚ ਕਈ ਲੋਕ ਆ ਰਹੇ ਨੇ, ਅਰਸ਼ ਡੱਲਾ ਦਾ ਨਾਮ ਵੀ ਆ ਰਿਹਾ ਔਰ ਵਿੱਚ ਹੀ ਵਿੱਚ ਅੰਮ੍ਰਿਤਪਾਲ ਸਿੰਘ ਮਹਿਰੋਂ, ਕਿਉਂਕਿ ਉਹ ਜਾਣੇ ਜਾਂਦੇ। ਕਈ ਵਾਰ ਅੰਮ੍ਰਿਤਪਾਲ ਸਿੰਘ ਮਹਿਰੋਂ ਦੀਆਂ ਵੀਡੀਓ ਉਸ Kamal Kaur ਦੇ ਨਾਲ ਵਾਇਰਲ ਹੋਈਆਂ ਸੀ ਕਿ ਭਾਈ ਤੂੰ ਜਿਹੜੀਆਂ ਮਾੜੀਆਂ ਚੰਗੀਆਂ ਵੀਡੀਓ ਨਾ ਬਣਾ, ਨਹੀਂ ਤਾਂ ਅਸੀਂ ਤੁਹਾਨੂੰ ਸੋਧਾ ਲਾ ਦਿਆਂਗੇ। ਇਹ ਗੱਲਾਂ ਬਹੁਤ ਸਾਰੇ ਨਿਹੰਗ ਸਿੰਘਾਂ ਵੱਲੋਂ ਕਹੀਆਂ ਗਈਆਂ ਔਰ ਦੂਜੇ ਪਾਸੇ ਅੰਮ੍ਰਿਤਪਾਲ ਸਿੰਘ ਮਹਿਰੋਂ ਨਾਲ ਉਹਦੀ ਵੀਡੀਓ ਕਾਲ ਹੁੰਦੀ ਆ, ਤਾਂ ਇਸ ਦੇ ਆਧਾਰ ਦੇ ਉੱਤੇ ਅੰਮ੍ਰਿਤਪਾਲ ਸਿੰਘ ਮਹਿਰੋਂ ਨੂੰ ਚੱਕ ਲਿਆ ਗਿਆ। ਔਰ ਇਹਦਾ ਤੁਹਾਨੂੰ ਮੈਂ ਇੱਕ ਵੀਡੀਓ ਸੁਣਾਉਂਗਾ ਜਿਹਦੇ ਵਿੱਚ ਤੁਹਾਡੇ ਸਾਹਮਣੇ ਨਿਰੋਲ ਹੋ ਜਾਣਾ ਕਿ ਅੰਮ੍ਰਿਤਪਾਲ ਸਿੰਘ ਮਹਿਰੋਂ ਨੂੰ ਦੋਸ਼ੀ ਕਰਾਰ ਦਿੱਤਾ ਗਿਆ ਜਾਂ ਫਿਰ ਨਹੀਂ, ਕਿਉਂਕਿ ਪੰਜਾਬ ਦੀ ਪੁਲਿਸ ਦਾ ਇੱਕ ਬਹੁਤ ਵੱਡਾ ਐਕਸ਼ਨ ਹੈ Kamal Kaur ਦੇ ਕੇਸ ਦੇ ਵਿੱਚ। ਆਖਰ ਤੁਸੀਂ ਦੇਖਿਆ ਜਿਵੇਂ ਕਿ ਅਰਸ਼ ਡੱਲਾ ਦੀ ਇੱਕ ਆਡੀਓ ਵਾਇਰਲ ਹੁੰਦੀ ਆ, ਉਹਦਾ ਵੀ ਵੀਡੀਓ ਮੈਂ ਪਾ ਚੁੱਕਿਆ। ਪਹਿਲਾਂ ਉਹਨੂੰ ਧਮਕੀ ਦਿੱਤੀ ਜਾਂਦੀ ਹੈ ਕਿ ਤੈਨੂੰ ਅਸੀਂ ਗੱਡੀ ਚੜਾ ਦਿਆਂਗੇ, ਤਾਂ ਉਸ ਤੋਂ ਬਾਅਦ ਦਾਅਵਾ ਹੁੰਦਾ, ਕਹਿੰਦੇ ਸੀਸੀਟੀਵੀ ਦੇ ਵਿੱਚ ਅਰਸ਼ ਡੱਲਾ ਨੂੰ ਦੇਖਿਆ ਗਿਆ। ਵਿੱਚ ਹੀ ਦਾਅਵਾ ਹੁੰਦਾ ਕਿ ਕਹਿੰਦੇ ਕੋਈ ਨਿਹੰਗ ਸਿੰਘ ਹੈ, ਯਾਨੀ ਉਹ ਸਿੱਖੀ ਸਰੂਪ ਦੇ ਵਿੱਚ ਉਹ ਬੰਦਾ ਗੱਡੀ ਦੇ ਕੋਲੋਂ ਜਾ ਰਿਹਾ ਸੀ। ਕੀ ਉਹ ਅੰਮ੍ਰਿਤਪਾਲ ਸਿੰਘ ਮਹਿਰੋਂ ਸੀ ਜਾਂ ਕੋਈ ਹੋਰ ਸੀ? ਆਓ ਤੁਹਾਨੂੰ ਇਸ ਵੀਡੀਓ ਦੇ ਵਿੱਚ ਸੁਣਾਉਣੇ ਆ ਕਿ ਆਖਰ ਮਾਮਲਾ ਕੀ ਹੈ। ਪੁਲਿਸ ਦਾ ਬਹੁਤ ਵੱਡਾ ਐਕਸ਼ਨ ਦੇਖਣ ਨੂੰ ਮਿਲਿਆ Kamal Kaur ਦੇ ਕੇਸ ਦੇ ਵਿੱਚ, ਸੁਣੋ।
ਕਰਾਂਗੇ ਅਗਲੀ ਵੱਡੀ ਖਬਰ ਦਾ। Kamal Kaur ਭਾਬੀ ਡੈਥ ਮਿਸਟਰੀ ਦੇ ਵਿੱਚ ਪੁਲਿਸ ਦਾ ਐਕਸ਼ਨ ਨਜ਼ਰ ਆਇਆ ਹੈ। ਨਿਹੰਗ ਅੰਮ੍ਰਿਤਪਾਲ ਸਿੰਘ ਮਹਿਰੋਂ ਨੂੰ ਹਿਰਾਸਤ ਵਿੱਚ ਲਿਆ ਗਿਆ ਹੈ। ਅੰਮ੍ਰਿਤਪਾਲ ਮਹਿਰੋਂ ਤੇ ਉਸਦੇ ਦੋ ਸਾਥੀ ਹਿਰਾਸਤ ਵਿੱਚ ਲਏ ਗਏ ਨੇ। ਮਹਿਰੋਂ ਨੇ ਦਰਅਸਲ ਕੁਝ ਸਮਾਂ ਪਹਿਲਾਂ Kamal Kaur ਨੂੰ ਧਮਕੀ ਦਿੱਤੀ ਸੀ। ਸੋਸ਼ਲ ਮੀਡੀਆ ਤੇ ਅਸ਼ਲੀਲ ਕੰਟੈਂਟ ਨੂੰ ਲੈ ਕੇ ਧਮਕੀ ਦਿੱਤੀ ਗਈ ਸੀ ਤੇ ਪੁਲਿਸ ਜਲਦ ਹੀ ਇਸ ਤੇ ਪ੍ਰੈਸ ਕਾਨਫਰੰਸ ਕਰੇਗੀ। ਦਰਅਸਲ ਕੱਲ੍ਹ ਹੀ ਪੁਲਿਸ ਨੂੰ ਜੋ ਕਿ Kamal Kaur ਤੇ ਉਸਦੀ ਗੱਡੀ ਦੇ ਵਿੱਚੋਂ ਲਾਸ਼ ਮਿਲੀ ਹੈ, ਲਾਸ਼ ਬਰਾਮਦ ਕੀਤੀ ਗਈ ਤੇ ਉਸ ਤੋਂ ਬਾਅਦ ਲਗਾਤਾਰ ਜੋ ਕਿ ਪੁਲਿਸ ਦੇ ਵੱਲੋਂ ਐਕਸ਼ਨ ਕੀਤਾ ਜਾ ਰਿਹਾ, ਪਤਾ ਲਗਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਕਿ ਆਖਰਕਾਰ ਇਸ ਪੂਰੀ ਘਟਨਾ ਦੇ ਪਿੱਛੇ ਹੈ ਕੌਣ ਹੈ ਤੇ ਇਸ ਦੇ ਵਿਚਾਲੇ ਪੁਲਿਸ ਦੇ ਵੱਲੋਂ ਇਹ ਪੂਰੀ ਕਾਰਵਾਈ ਕੀਤੀ ਗਈ ਹੈ। ਨਿਹੰਗ ਅੰਮ੍ਰਿਤਪਾਲ ਸਿੰਘ ਮਹਿਰੋਂ ਨੂੰ ਹਿਰਾਸਤ ਵਿੱਚ ਲਿਆ ਗਿਆ। ਅੰਮ੍ਰਿਤਪਾਲ ਮਹਿਰੋਂ ਤੇ ਉਸਦੇ ਦੋ ਸਾਥੀ ਹਿਰਾਸਤ ਵਿੱਚ ਲਏ ਗਏ ਨੇ। ਮਹਿਰੋਂ ਨੇ ਕੁਝ ਸਮਾਂ ਪਹਿਲਾਂ Kamal Kaur ਨੂੰ ਧਮਕੀ ਦਿੱਤੀ ਸੀ, ਜੋ ਇਹ ਵੀ ਜਾਣਕਾਰੀ ਸਾਹਮਣੇ ਆਈ ਹੈ। ਸੋਸ਼ਲ ਮੀਡੀਆ ਤੇ ਅਸ਼ਲੀਲ ਕੰਟੈਂਟ ਨੂੰ ਲੈ ਕੇ ਧਮਕੀ ਦਿੱਤੀ ਗਈ ਸੀ, ਕਿਉਂਕਿ Kamal Kaur ਭਾਬੀ ਜੋ ਕਿ ਸੋਸ਼ਲ ਮੀਡੀਆ ਤੇ ਅਸ਼ਲੀਲ ਕੰਟੈਂਟ ਦੇ ਤੌਰ ਤੇ ਅਸ਼ਲੀਲ ਕੰਟੈਂਟ ਜੋ ਤੇ ਉਸ ਤੋਂ ਵੱਲੋਂ ਲਗਾਤਾਰ ਪਰੋਸਿਆ ਜਾਂਦਾ ਸੀ, ਉਸ ਕਰਕੇ ਉਸ ਨੂੰ ਜਾਣਿਆ ਜਾਂਦਾ ਹੈ। ਚਾਹੇ ਉਹ ਸੋਸ਼ਲ ਮੀਡੀਆ ਦਾ ਕੋਈ ਵੀ ਪਲੇਟਫਾਰਮ ਹੋਵੇ, ਅਸ਼ਲੀਲ ਉਸ ਦੇ ਵੱਲੋਂ ਗੱਲਬਾਤ ਕੀਤੀ ਜਾਂਦੀ, ਇਸ ਤਰੀਕੇ ਦਾ ਕੰਟੈਂਟ ਨੂੰ ਲੈ ਕੇ ਉਹ ਸੁਰਖੀਆਂ ਦੇ ਵਿੱਚ ਰਹਿੰਦੀ ਸੀ ਤੇ ਅਚਾਨਕ ਉਸ ਦੀ ਗੱਡੀ ਦੇ ਵਿੱਚ ਉਸ ਦੀ ਲਾਸ਼ ਮਿਲਦੀ ਹੈ ਤੇ ਇਸੇ ਆ ਪੂਰੇ ਕੇਸ ਦੇ ਵਿੱਚ ਪੁਲਿਸ ਨੇ ਐਕਸ਼ਨ।
ਤਾਂ ਜਿਹੜੀ ਤੁਸੀਂ ਹੁਣ ਖਬਰ ਵੇਖੀ ਹੈ, ਬੇਹੱਦ ਜ਼ਿਆਦਾ ਅਹਿਮ ਖਬਰ ਆ, ਪਰ ਇਹਦੇ ਨਾਲ ਹੀ ਇੱਕ ਕੜੀ ਹੋਰ ਜੁੜਦੀ ਹੈ ਜਿਹੜੀ ਮੈਂ ਤੁਹਾਨੂੰ ਅੱਗੇ ਇੱਕ ਵੀਡੀਓ ਦਿਖਾਊਂਗਾ। ਪੰਜਾਬ ਦੇ ਵਿੱਚ ਕਈ ਵਾਰ ਤੁਸੀਂ ਵੇਖਿਆ ਜਿਵੇਂ ਅੰਮ੍ਰਿਤਪਾਲ ਸਿੰਘ ਮਹਿਰੋਂ ਕਈ ਹੋਰ ਵੀ ਲੋਕਾਂ ਨੂੰ ਯਾਨੀ ਧਮਕੀ ਦਿੰਦੇ ਰਹੇ ਨੇ, ਪਰ ਦਰਅਸਲ ਦੇ ਵਿੱਚ ਪੰਜਾਬ ਪੱਖੀ ਜਿਹੜੀਆਂ ਉਹਨਾਂ ਨੇ ਗੱਲਾਂ ਕੀਤੀਆਂ ਉਹ ਤਾਂ ਪੂਰਾ ਪੰਜਾਬ ਹੀ ਜਾਣਦਾ ਕਿ ਕਈ ਸਾਰੀਆਂ ਕੁੜੀਆਂ ਦੀ ਉਹਨਾਂ ਨੇ ਮਦਦ ਵੀ ਕੀਤੀ ਹੈ ਔਰ ਉਹਨਾਂ ਨੇ ਅਸ਼ਲੀਲ ਵੀਡੀਓ ਬਣਾਉਣ ਦੀ ਕਰਕੇ ਜਿਹੜੀ ਕਿ Kamal Kaur ਹੈ, ਇਹ ਅਸ਼ਲੀਲ ਵੀਡੀਓ ਦੇ ਕੰਟੈਂਟ ਬਣਾਉਂਦੀ ਸੀ, ਇਸ ਕਰਕੇ ਉਸ ਨੂੰ ਅੰਮ੍ਰਿਤਪਾਲ ਸਿੰਘ ਮਹਿਰੋਂ ਦੁਆਰਾ ਧਮਕੀ ਦਿੱਤੀ ਜਾਂਦੀ ਹੈ। ਫੋਨ ਦੇ ਉੱਤੇ ਵੀਡੀਓ ਕਾਲ ਵੀ ਹੁੰਦੀ ਹੈ, ਉਸ ਤੋਂ ਬਾਅਦ ਉਹ ਮਾਫੀ ਵੀ ਮੰਗਦੀ ਆ, ਉਸ ਤੋਂ ਬਾਅਦ ਫੇਰ ਤੋਂ ਯਾਨੀ ਦੁਬਾਰਾ ਤੋਂ ਯਾਨੀ ਅਸ਼ਲੀਲ ਵੀਡੀਓ ਬਣਾਉਣ ਲੱਗ ਜਾਂਦੀ ਆ। ਪਰ ਸਵਾਲ ਇਹ ਉੱਠਦਾ, ਸਭ ਤੋਂ ਵੱਡੀ ਖਬਰ ਹੈ ਜਿਹੜੀ ਕਿ ਭਾਈ ਜਿਹੜਾ ਨਿਹੰਗ ਸਿੰਘ ਉਹਦੀ ਗੱਡੀ ਦੇ ਕੋਲੋਂ ਆ ਰਿਹਾ, ਕਿ ਉਹ ਅੰਮ੍ਰਿਤਪਾਲ ਸਿੰਘ ਮਹਿਰੋਂ ਸੀ ਜਾਂ ਕੋਈ ਹੋਰ ਨਿਹੰਗ ਸਿੰਘਾਂ ਦੇ ਉੱਤੇ ਕੋਈ ਥੋਪ ਰਿਹਾ, ਉਹਨਾਂ ਦਾ ਪਹਿਨਾਵਾ ਬਣਾ ਕੇ ਕੋਈ ਮਾਰ ਕੇ ਹੋਰ ਤੁਰ ਗਿਆ ਤੇ ਉਹ ਨਿਹੰਗ ਸਿੰਘਾਂ ਵਾਲਿਆਂ ਨੂੰ ਯਾਨੀ ਕੋਈ ਅੰਮ੍ਰਿਤਪਾਲ ਸਿੰਘ ਮਹਿਰੋਂ ਨੂੰ ਫਸਾਉਣ ਦੀ ਕੋਸ਼ਿਸ਼ ਕਰ ਰਿਹਾ। ਇਹ ਵੀ ਇੱਕ ਥਿਉਰੀ ਹੈ। ਔਰ ਦੂਜੀ ਥਿਉਰੀ ਹੈ ਕਿ ਜਿਹੜਾ ਅਰਸ਼ ਡੱਲਾ ਹੈ ਉਸ ਵੱਲ ਵੀ ਸੂਈ ਘੁੰਮ ਰਹੀ ਹੈ। ਜਿਹੜੀ ਪਹਿਲਾਂ ਵਾਲੀ ਵੀਡੀਓ ਦੇ ਵਿੱਚ ਮੈਂ ਤੁਹਾਨੂੰ ਆਡੀਓ ਸੁਣਾ ਚੁੱਕਿਆ, ਉਹ ਵੀਡੀਓ ਮੈਂ ਪਾ ਚੁੱਕਿਆ। ਅਰਸ਼ ਡੱਲਾ ਨੇ ਵੀ ਉਹਨੂੰ ਧਮਕੀ ਦਿੱਤੀ ਸੀ, ਕਹਿੰਦਾ ਤੇਰਾ ਪਰਿਵਾਰ ਮਾਰ ਦਿਆਂਗੇ, ਤੈਨੂੰ ਵੀ ਮਾਰ ਦਿਆਂਗੇ ਜੇਕਰ ਤੂੰ ਆਹ ਅਸ਼ਲੀਲ ਵੀਡੀਓ ਨਾ ਬਣਾਉਣੋਂ ਹਟੀ। ਤਾਂ ਇਹ ਬਹੁਤ ਸਾਰੇ ਕਰੈਕਟਰ ਨੇ ਜਿਹੜੇ ਸਾਹਮਣੇ ਆਉਂਦੇ ਜਾ ਰਹੇ ਨੇ। ਦਰਅਸਲ ਦੇ ਵਿੱਚ ਕੁਛ ਹੀ ਦੇਰ ਬਾਅਦ ਕੁਛ ਹੀ ਦੇਰ ਬਾਅਦ ਪੰਜਾਬ ਦੀ ਪੁਲਿਸ ਪ੍ਰੈਸ ਕਾਨਫਰੰਸ ਕਰਨ ਜਾ ਰਹੀ ਹੈ, ਉਹਦੇ ਵਿੱਚ ਜਿਹੜੀ ਕੋਈ ਥਿਉਰੀ ਨਿਕਲ ਕੇ ਆਊਗੀ, ਕੋਈ ਵੀ ਮਾਮਲਾ ਨਿਕਲ ਕੇ ਆਊ, ਆਪਣੇ ਚੈਨਲ ਤੇ ਤੁਹਾਡੇ ਸਾਹਮਣੇ ਧਰ ਦਿਆਂਗੇ। ਔਰ ਸਭ ਤੋਂ ਵੱਡਾ ਮਾਮਲਾ ਇਹ ਹੈ ਵੀ ਪੰਜਾਬ ਦੇ ਅੰਦਰ ਹੀ ਕਿਉਂ ਐਸਾ ਕੁਝ ਹੋ ਰਿਹਾ, ਬਾਕੀ ਸਟੇਟਾਂ ਦੇਖ ਰਹੀਆਂ ਪੰਜਾਬ ਨੂੰ, ਕ੍ਰਾਈਮ ਸਭ ਤੋਂ ਵੱਡਾ ਪੰਜਾਬ ਦੇ ਅੰਦਰ, ਨਸ਼ੇ ਪੰਜਾਬ ਦੇ ਵਿੱਚ, ਬਹੁਤ ਸਾਰੀ ਭ੍ਰਸ਼ਟਾਚਾਰੀ ਪੰਜਾਬ ਦੇ ਅੰਦਰ। ਦੂਜੇ ਪਾਸੇ ਭਗਵੰਤ ਮਾਨ ਸਰਕਾਰ ਦੇ ਉੱਤੇ ਵੀ ਬਹੁਤ ਵੱਡੇ ਸਵਾਲ ਉੱਠਦੇ ਆ, ਕਿਉਂਕਿ ਇੱਕ ਪਾਸੇ ਕਹਿੰਦੇ ਸਾਡੇ ਕੋਲ ਪ੍ਰਸ਼ਾਸਨ ਬਹੁਤ ਅਲਰਟ ਹੈ, ਵੈਸੇ ਪ੍ਰਸ਼ਾਸਨ ਆਪਣਾ ਕੰਮ ਤਾਂ ਕਰ ਰਿਹਾ, ਔਰ ਦੂਸਰੇ ਪਾਸੇ ਦੇਖੋ ਵੀ ਇੱਕ ਪਾਸੇ ਲੱਤਾਂ ਵੀ ਤੋੜੀਆਂ ਜਾਂਦੀਆਂ, ਐਨਕਾਊਂਟਰ ਹੋ ਰਹੇ ਨੇ, ਕੋਈ ਵੀ ਕਿਸੇ ਗੱਲ ਦੇ ਉੱਤੇ ਰੋਕਥਾਮ ਤਾਂ ਨਹੀਂ ਹੈਗੀ। ਪਰ ਪੰਜਾਬ ਦੀ ਪੁਲਿਸ ਆਪਣਾ ਫਰਜ਼ ਨਿਭਾਉਂਦੇ ਹੋਇਆਂ ਬਹੁਤ ਵੱਡਾ ਐਕਸ਼ਨ ਕਰ ਦਿੱਤਾ। ਅੰਮ੍ਰਿਤਪਾਲ ਸਿੰਘ ਮਹਿਰੋਂ ਨੂੰ ਉਹਨਾਂ ਨੇ ਆਪਣੀ ਹਿਰਾਸਤ ਦੇ ਵਿੱਚ ਲੈ ਲਿਆ। ਕਿ ਅੰਮ੍ਰਿਤਪਾਲ ਸਿੰਘ ਮਹਿਰੋਂ ਲੱਗਦਾ ਤੁਹਾਨੂੰ, ਮੈਂ ਤੁਹਾਨੂੰ ਪੁੱਛਣਾ ਚਾਹੁੰਦਾ, ਪੰਜਾਬ ਦੇ ਲੋਕਾਂ ਨੂੰ ਮੈਂ ਪੁੱਛਣਾ ਚਾਹੁੰਦਾ ਕਿ ਅੰਮ੍ਰਿਤਪਾਲ ਸਿੰਘ ਮਹਿਰੋਂ ਜਿਵੇਂ ਉਹਨੂੰ ਧਮਕੀ ਦਿੰਦੇ ਰਹੇ ਨੇ, ਕਿ ਤੁਹਾਨੂੰ ਲੱਗਦਾ ਕਿ ਇਹ ਕੰਮ ਅੰਮ੍ਰਿਤਪਾਲ ਸਿੰਘ ਮਹਿਰੋਂ ਦਾ? ਕਿਉਂਕਿ ਉਹਦੇ ਵਿੱਚ ਇੱਕ ਨਿਹੰਗ ਸਿੰਘ ਨੂੰ ਦੇਖਿਆ ਗਿਆ ਜਦੋਂ ਉਹਦੀ ਗੱਡੀ ਦੇ ਵਿੱਚ ਲਾਸ਼ ਪਈ ਹੁੰਦੀ ਹੈ, ਬੰਦਾ ਗੱਡੀ ਖੜਾ ਕੇ ਬਾਹਰ ਨੂੰ ਆਉਂਦਾ, ਉਹ ਸੀਸੀਟੀਵੀ ਦੇ ਵਿੱਚ ਦਰਅਸਲ ਦੇ ਵਿੱਚ ਕੈਦ ਹੋ ਚੁੱਕਿਆ ਸਾਰਾ ਮਾਮਲਾ। ਪਰ ਹੁਣ ਇਹ ਪੁਲਿਸ ਖੁਲਾਸਾ ਕਰੂਗੀ ਕਿ ਅੰਮ੍ਰਿਤਪਾਲ ਸਿੰਘ ਮਹਿਰੋਂ ਆ ਜਿਹੜੇ, ਕਿ ਇਹਨਾਂ ਦਾ ਇਹ ਕਾਰਨਾਮਾ ਸੀ ਜਾਂ ਕਿਸੇ ਹੋਰ ਕਿਸੇ ਬੰਦੇ ਦਾ ਸੀ, ਉਹ ਨਿਹੰਗ ਸਿੰਘਾਂ ਦੇ ਉੱਤੇ ਥੋਪਿਆ ਜਾ ਰਿਹਾ। ਜਿਹੜੀ ਵੀ ਨਵੀਂ ਅਪਡੇਟ ਆਊਗੀ ਮੈਂ ਤੁਹਾਡੇ ਸਾਹਮਣੇ ਧਰਦਾ ਜਾਊਂਗਾ। ਔਰ ਜਿੰਨੇ ਵੀ ਭੈਣ ਭਰਾ ਨਵੇਂ ਚੈਨਲ ਤੇ ਆ, ਸਬਸਕ੍ਰਾਈਬ ਜ਼ਰੂਰ ਕਰ ਲਿਓ ਤਾਂ ਕਿ ਹਰ ਆਉਣ ਵਾਲਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚੇ। ਬੈਲ ਦੀ ਘੰਟੀ ਨੂੰ ਆਲ ਤੇ ਜ਼ਰੂਰ ਕਰ ਲੈਣਾ ਜੀ। ਧੰਨਵਾਦ।
ਬੀਤੇ ਦਿਨੋਂ ਮਸ਼ਹੂਰ ਟਿਕਟੋਕਰ ਕੋਮਲ ਕੌਰ ਦਾ ਕਤਲ ਹੋ ਜਾਂਦਾ ਹੈ ਔਰ ਪੁਰਅਸਰਾਰ ਤਰੀਕੇ ਦੇ ਨਾਲ ਉਹਦਾ ਕਤਲ ਹੁੰਦਾ ਹੈ। ਪੁਲਿਸ ਹੁਣ ਤਹਿਕੀਕਾਤ ਕਰ ਰਹੀ ਆ ਤੇ ਇਸ ਮਾਮਲੇ ਦੇ ਵਿੱਚ ਅੰਮ੍ਰਿਤਪਾਲ ਮਹਿਰੋਂ ਨੂੰ ਜਿਹੜਾ ਵਾ ਉਹ ਫੜ ਲਿਆ ਜਾਂਦਾ ਹੈਗਾ ਵਾ, ਕਿਉਂਕਿ ਅੰਮ੍ਰਿਤਪਾਲ ਮਹਿਰੋਂ ਵੱਲੋਂ ਕੋਮਲ ਕੌਰ ਨੂੰ ਲਾਈਵ ਧਮਕੀ ਦਿੱਤੀ ਗਈ ਸੀਗੀ ਕਿ ਤੂੰ ਜਿਹੜਾ ਅਸ਼ਲੀਲ ਕੰਟੈਂਟ ਪਾ ਰਹੀ ਹੈ ਜਾਂ ਅਸ਼ਲੀਲਤਾ ਫੈਲਾ ਰਹੀ ਹੈਗੀ ਹੈ, ਇਹਨੂੰ ਬੰਦ ਕਰ ਦੇ, ਵਰਨਾ ਤੈਨੂੰ ਇਹਦੀ ਸਖਤ ਸਜ਼ਾ ਭੁਗਤਣੀ ਪਏਗੀ। ਔਰ ਇਸ ਇਸੇ ਵਜ੍ਹਾ ਤੋਂ ਉਸ ਧਮਕੀ ਦੀ ਬੇਸ ਤੇ ਅੰਮ੍ਰਿਤਪਾਲ ਮਹਿਰੋਂ ਨੂੰ ਜਿਹੜਾ ਵਾ ਉਹ ਫੜ ਲਿਆ ਗਿਆ ਹੈਗਾ ਵੈ। ਹੁਣ ਇਸ ਕਤਲ ਦੇ ਵਿੱਚ ਉਹਦਾ ਹੱਥ ਹੈ ਜਾਂ ਨਹੀਂ ਹੈ, ਜਾਂ ਉਹ ਮੁਲੱਵਸ ਹੈ ਜਾਂ ਨਹੀਂ ਹੈ, ਇਸ ਦੇ ਬਾਰੇ ਤਹਿਕੀਕਾਤ ਤੋਂ ਬਾਅਦ ਪਤਾ ਚੱਲੇਗਾ। ਨਾਲ ਇੱਕ ਹੋਰ, ਬਾਕੀ ਵੀਰੋ, ਤੁਹਾਡਾ ਇਸ ਕਤਲ ਦੇ ਬਾਰੇ ਕੀ ਕਹਿਣਾ ਹੈ? ਤੁਸੀਂ ਕੀ ਰਾਏ ਰੱਖਦੇ ਇਹ ਅੰਮ੍ਰਿਤਪਾਲ ਮਹਿਰੋਂ ਨੂੰ ਜਿਹੜਾ ਫੜਿਆ ਗਿਆ ਹੈਗਾ ਵੈ, ਕੀ ਵਾਕਈ ਉਹ ਦੋਸ਼ੀ ਹੈ ਜਾਂ ਨਿਰਦੋਸ਼ੀ ਹੈਗੇ ਹੈ? ਕੀ ਤੁਹਾਡਾ ਕਹਿਣਾ ਮੈਂ ਕਮੈਂਟਸ ਵਿੱਚ ਲਾਜ਼ਮੀ ਦੱਸਿਓ। ਰੱਖਿਓ ਆਪਣਾ ਢੇਰ ਸਾਰਾ ਖਿਆਲ, ਮਿਲਾਂਗੇ ਅਗਲੀ ਵੀਡੀਓ ਦੇ ਨਾਲ। ਅੱਲਾ ਹਾਫਿਜ਼।